ਵੱਲੋਂ ਮੰਗ ਕੀਤੀ ਜਾ ਰਹੀ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਛੁੱਟੀਆਂ ਵੱਧ ਜਾਣ, ਕਿਉਂਕਿ ਠੰਡ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤਾਂ ਇਸੇ ਦੇ ਕਰਕੇ Punjab ਸਰਕਾਰ ਆ ਦੇਖੋ ਆਪਣੇ ਵੱਲੋਂ, Punjab ਸਰਕਾਰ ਨੇ ਠੰਡ ਦੇ ਮੱਦੇਨਜ਼ਰ ਸੂਬੇ ਦੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਵਿੱਚ 7 ਜਨਵਰੀ 2025 ਤੱਕ ਛੁੱਟੀਆਂ ਦਾ ਕਰ ਦਿੱਤਾ ਐਲਾਨ। ਵਧਾਈਆਂ ਨੇ ਛੁੱਟੀਆਂ ਪਿਆਰੇ ਬੱਚਿਓ। ਤਾਂ ਇਹ ਭਗਵੰਤ ਸਿੰਘ ਮਾਨ ਅਤੇ ਸਰਦਾਰ ਹਰਜੋਤ ਸਿੰਘ ਬੈਂਸ, ਜੋ ਕਿ ਸਾਡੇ ਸਿੱਖਿਆ ਮੰਤਰੀ ਨੇ Punjab ਦੇ, ਉਹਨਾਂ ਦੇ ਵੱਲੋਂ ਆ ਚੁੱਕਿਆ ਹੈ ਸਕੂਲ ਸਿੱਖਿਆ ਵਿਭਾਗ Punjab ਵੱਲੋਂ ਪਿਆਰੇ ਬੱਚਿਓ। ਤਾਂ ਜ਼ਰੂਰ ਇਸ ਗੱਲ ਨੂੰ ਤੁਸੀਂ ਹੁਣ ਆਪਣੇ ਨੋਟਿਸ ਵਿੱਚ ਰੱਖ ਸਕਦੇ ਹੋ ਕਿ ਛੁੱਟੀਆਂ ਤੁਹਾਡੀਆਂ ਵੱਧ ਚੁੱਕੀਆਂ ਹਨ। ਐਵੇਂ ਦੇ ਹੀ ਹੋਰ ਅਪਡੇਟ ਜਲਦੀ ਤੋਂ ਜਲਦੀ ਲੈਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਦ ਵੀ ਨੋਟਿਸ ਵੀ ਆਵੇਗਾ ਇੱਕ ਦੇਖੋ, ਜਦ ਵੀ ਨੋਟਿਸ ਆਵੇਗਾ ਅਸੀਂ ਉਹ ਵੀ ਤੁਸੀਂ ਸਭ ਨੂੰ ਸੈਂਡ ਕਰ ਦੇਵਾਂਗੇ। ਤਾਂ ਉਸ ਦੇ ਲਈ ਵੀ ਪਿਆਰੇ ਬੱਚੇ ਤਿਆਰ ਰਹੋ, ਜਾਂ ਤਾਂ ਉਸ ਦੀ ਵੀਡੀਓ ਬਣਾ ਦੇਵਾਂਗੇ ਜਾਂ ਕਮਿਊਨਿਟੀ ਪੋਸਟ ਵਿੱਚ ਪਾ ਦੇਵਾਂਗੇ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਵੋ। ਧੰਨਵਾਦ ਪਿਆਰੇ ਬੱਚੇ ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ।